ਜਿਨ੍ਹਾਂ ਨੇ ਅੱਤਵਾਦੀਆਂ ਨੇ ਉਹਨਾਂ ਤੇ ਹਮਲਾ ਕਰਕੇ ਜਿਹੜੇ 9 ਜਿਹੜੇ ਸਾਡੇ ਸ਼ਰਧਾਲੂ ਸ਼ਹੀਦ ਕੀਤੇ ਨੇ, 35 ਤੋਂ 36 ਜ਼ਖਮੀ ਹੋਏ ਨੇ। ਅਸੀਂ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਇਹ ਮੰਗ ਪੱਤਰ ਭੇਜਿਆ ਕਿ ਕੱਲ੍ਹ ਨੂੰ ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਆ, ਨਾਲ ਜਿਹੜੇ ਸ਼ਰਧਾਲੂ ਰੋਜ਼ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ।
ਤਾਂ ਜੋ ਵੀ ਇਹ ਜਿਹੜੀਆਂ ਗਤੀਵਿਧੀਆਂ ਅੱਤਵਾਦੀਆਂ ਦੁਆਰਾ ਕੀਤੀਆਂ ਜਾ ਰਹੀਆਂ ਨੇ, ਨਿਰਮਮ ਹੱਤਿਆ ਕੀਤੀਆਂ ਜਾ ਰਹੀਆਂ ਨੇ, ਉੱਥੇ ਸਾਡੇ 10 ਸ਼ਰਧਾਲੂ ਸ਼ਹੀਦ ਹੋਏ ਨੇ ਤੇ ਇਹ ਅਗਾਂਹ ਤੋਂ ਇਹਨਾਂ ਨੂੰ ਨੱਥ ਪਾਈ ਜਾ ਸਕੇ, ਕਿਉਂਕਿ ਪਾਕਿਸਤਾਨ ਇਹਨਾਂ ਦੇ ਪਿੱਛੇ ਇਨਵੋਲਵ ਆ ਤੇ ਇਹ ਸਾਰੇ ਭਲੀ ਭਾਂਤੀ ਜਾਣਦੇ ਨੇ। ਤੇ ਕਿਉਂਕਿ ਇਹਨਾਂ ਨੂੰ ਜਿੰਨਾ ਚਿਰ ਸਬਕ ਨਾ ਸਿਖਾਇਆ ਗਿਆ, ਓਨਾ ਚਿਰ ਇਹਨਾਂ ਨੇ ਬਿਲਕੁਲ ਹਟਣਾ ਨਹੀਂ ਆ, ਕਿਉਂਕਿ ਇਹ ਖਾਂਦੇ ਸਾਡੇ ਦੇਸ਼ ਦਾ ਨੇ ਤੇ ਭੌਂਕਦੇ ਪਾਕਿਸਤਾਨ ਦੀ ਬੋਲੀ ਬੋਲਦੇ ਨੇ।
ਹਾਂਜੀ ਮਹਾਰਾਜ ਜੀ, ਆਪਣਾ ਨਾਮ ਦੱਸ ਦਿਓ। ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕਿਸ ਨਾਮ ਦਾ?
ਜੈ ਸ਼੍ਰੀ ਰਾਮ। ਸ਼੍ਰੀ ਸ਼੍ਰੀ 1008 ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਮਹਾਰਾਜ ਜੀ। ਅੱਜ ਅਸੀਂ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਜਿਹੜਾ ਪਿਛਲੇ ਦਿਨੀ ਅੱਤਵਾਦੀ ਹਮਲਾ ਹੋਇਆ ਜੰਮੂ ਤੇ, ਜਿਹੜੇ ਸਾਡੇ ਸ਼ਰਧਾਲੂ ਮਾਂ ਵੈਸ਼ਨੋ ਦੇਵੀ ਦੀ ਯਾਤਰਾ ਵਾਸਤੇ ਗਏ ਸੀ, ਜਿਹੜੇ ਨਿਹੱਥੇ ਸੀ, ਬਿਲਕੁਲ ਬੇਦੋਸ਼ ਸੀ, ਜਿਨ੍ਹਾਂ ਨੇ ਅੱਤਵਾਦੀਆਂ ਨੇ ਉਹਨਾਂ ਤੇ ਹਮਲਾ ਕਰਕੇ ਜਿਹੜੇ 9 ਜਿਹੜੇ ਸਾਡੇ ਸ਼ਰਧਾਲੂ ਸ਼ਹੀਦ ਕੀਤੇ ਨੇ, 35 ਤੋਂ 36 ਜ਼ਖਮੀ ਹੋਏ ਨੇ। ਅਸੀਂ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਇਹ ਮੰਗ ਪੱਤਰ ਭੇਜਿਆ ਕਿ ਕੱਲ੍ਹ ਨੂੰ ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਆ, ਨਾਲ ਜਿਹੜੇ ਸ਼ਰਧਾਲੂ ਰੋਜ਼ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜਿਵੇਂ ਕਿ ਯਾਤਰਾ ਵੀ ਸ਼ੁਰੂ ਹੋ ਰਹੀ ਹੈ ਤੇ ਮਾਤਾ ਵੈਸ਼ਨੋ ਦੇਵੀ ਜੰਮੂ ਦੇ ਵਿੱਚ ਨੇ, ਤਾਂ ਕਿਵੇਂ ਦੇਖਦੇ ਹੋ, ਆਏ ਦਿਨ ਇਸ ਤਰ੍ਹਾਂ ਦੇ ਹਮਲੇ ਹੁੰਦੇ ਨੇ, ਕਿਸ ਤਰ੍ਹਾਂ ਹਿੰਦੂ ਧਰਮ ਜਾਇ ਪਾਈ ਜਾਂਦੀ ਹੈ?
ਇਹ ਤੇ ਜੀ ਸ਼ੁਰੂ ਤੋਂ ਜਦੋਂ ਦਾ ਇਲੈਕਸ਼ਨ ਹੋਏ ਆ, ਪਾਕਿਸਤਾਨ ਬੁਖਲਾਇਆ ਪਿਆ ਕਿ ਮਾਨਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣ ਗਏ ਨੇ, ਉਹ ਬੁਖਲਾਇਆ ਪਿਆ ਆ, ਇਸ ਕਰਕੇ ਉਹ ਨਜਾਇਜ਼ ਨਿਹੱਥਿਆਂ ਤੇ ਹਮਲੇ ਕਰਾ ਰਿਹਾ ਹੈ। ਇਹਦਾ ਚੰਦ ਦਿਨਾਂ ਵਿੱਚ ਮੈਂ ਪ੍ਰਧਾਨ ਮੰਤਰੀ ਜੀ ਨੂੰ ਤੇ ਮਾਨਯ ਗ੍ਰਹਿ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਪਾਕਿਸਤਾਨ ਵਾਲੇ ਜਿਹੜੇ ਅੱਤਵਾਦੀ ਨੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ।
ਬੜੀ ਆਸਥਾ ਜੁੜੀ ਹੋਈ ਹੈ ਜੀ ਅਮਰਨਾਥ ਯਾਤਰਾ ਨਾਲ, ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਪਹੁੰਚਦੇ ਨੇ, ਕਿਵੇਂ ਉਹਨਾਂ ਦੀ ਸੁਰੱਖਿਆ ਹੋਏਗੀ ਇੱਥੇ?
ਇਸੇ ਕਰਕੇ ਤੇ ਅਸੀਂ ਮੰਗ ਪੱਤਰ ਦਿੱਤਾ ਆ ਕਿ ਜਿਹੜੀ ਉਹਨਾਂ ਦੀ ਜਾਨ ਮਾਲ ਰਾਖੀ ਕੀਤੀ ਜਾਵੇ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ।
ਫੌਜੀ ਕੈਂਪ ਤੇ ਵੀ ਹਮਲਾ ਕੀਤਾ ਗਿਆ ਅੱਤਵਾਦੀ ਹਮਲਾ।
ਹਾਂ, ਅੱਜ ਜਿਹੜਾ ਕੀ ਆ ਇੱਕ ਪਤਾ ਲੱਗਾ ਕਿ ਇੱਕ ਜਵਾਨ ਨੇ ਸ਼ਹਾਦਤ ਪਾਈ ਆ ਤੇ ਦੋ ਉੱਥੋਂ ਦੇ ਨਾਗਰਿਕ ਜ਼ਖਮੀ ਹੋਏ ਨੇ। ਮੈਂ ਮੋਦੀ ਜੀ ਨੂੰ ਤੇ ਆਪਣੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ।
ਅੱਜ ਕਿਹਨਾਂ ਨੂੰ ਮਿਲੇ ਤੁਸੀਂ, ਕਿਹਨਾਂ ਮਿਲੇ?
ਅਸੀਂ ADC ਸਾਹਿਬ ਮੈਡਮ ਨੂੰ ਮਿਲ ਕੇ ਆਏ ਆ, ਉਹਨਾਂ ਨੂੰ ਆਪਾਂ ਮੰਗ ਪੱਤਰ ਦੇ ਕੇ ਆਏ ਆ।
ਕੀ ਭਰੋਸਾ ਦਿੱਤਾ?
ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਜਿਹੜੀ ਤੁਸੀਂ ਮੰਗ ਪੱਤਰ ਦਿੱਤਾ ਹੈ ਮਾਨਯ ਰਾਸ਼ਟਰਪਤੀ ਜੀ ਨੂੰ ਭੇਜਿਆ ਜਾਏਗਾ ਤੇ ਆਮ ਜਨਤਾ ਦੀ ਤੇ ਜਿਹੜੇ ਸ਼ਰਧਾਲੂ ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਏਗੀ।
ਸਰ, ਆਪਣਾ ਨਾਮ ਦੱਸੋ।
ਹਰਦੀਪ ਦੁੱਗਲ, ਜ਼ਿਲ੍ਹਾ ਅਧਿਅਕਸ਼ ਵਿਸ਼ਵ ਹਿੰਦੂ ਪਰਿਸ਼ਦ ਅੰਮ੍ਰਿਤਸਰ ਮਹਾਨਗਰ। ਜੋ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲਾ ਸ਼ਰਧਾਲੂਆਂ ਤੇ ਕੀਤਾ ਗਿਆ ਵਾ, ਉਹ ਬੜਾ ਨਿੰਦਣਯੋਗ ਆ ਤੇ ਅਸੀਂ ਇਸੇ ਸਬੰਧ ਦੇ ਵਿੱਚ ਸਾਰੇ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਤੇ ਬਜਰੰਗ ਦਲ ਵੱਲੋਂ ਇਹ ਮੰਗ ਪੱਤਰ ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਦਿੱਤਾ ਵਾ, ਤਾਂ ਜੋ ਸਾਡੇ ਹੁਣ ਹੋਰ ਯਾਤਰਾਵਾਂ, ਜਿੱਦਾਂ ਸਾਡੀ ਅਮਰਨਾਥ ਦੀ ਯਾਤਰਾ ਨਿਕਲਣੀ ਆ, ਜੂਨ ਤੋਂ ਸਟਾਰਟ ਹੋ ਜਾਣੀ ਆ, ਇਸੇ ਮਹੀਨੇ ਤੋਂ ਸਟਾਰਟ ਹੈਗੀ ਆ, ਤਾਂ ਜੋ ਵੀ ਇਹ ਜਿਹੜੀਆਂ ਗਤੀਵਿਧੀਆਂ ਅੱਤਵਾਦੀਆਂ ਦੁਆਰਾ ਕੀਤੀਆਂ ਜਾ ਰਹੀਆਂ ਨੇ, ਨਿਰਮਮ ਹੱਤਿਆ ਕੀਤੀਆਂ ਜਾ ਰਹੀਆਂ ਨੇ, ਉੱਥੇ ਸਾਡੇ 10 ਸ਼ਰਧਾਲੂ ਸ਼ਹੀਦ ਹੋਏ ਨੇ ਤੇ ਇਹ ਅਗਾਂਹ ਤੋਂ ਇਹਨਾਂ ਨੂੰ ਨੱਥ ਪਾਈ ਜਾ ਸਕੇ, ਕਿਉਂਕਿ ਪਾਕਿਸਤਾਨ ਇਹਨਾਂ ਦੇ ਪਿੱਛੇ ਇਨਵੋਲਵ ਆ ਤੇ ਇਹ ਸਾਰੇ ਭਲੀ ਭਾਂਤੀ ਜਾਣਦੇ ਨੇ। ਤੇ ਕਿਉਂਕਿ ਇਹਨਾਂ ਨੂੰ ਜਿੰਨਾ ਚਿਰ ਸਬਕ ਨਾ ਸਿਖਾਇਆ ਗਿਆ, ਓਨਾ ਚਿਰ ਇਹਨਾਂ ਨੇ ਬਿਲਕੁਲ ਹਟਣਾ ਨਹੀਂ ਆ, ਕਿਉਂਕਿ ਇਹ ਖਾਂਦੇ ਸਾਡੇ ਦੇਸ਼ ਦਾ ਨੇ ਤੇ ਭੌਂਕਦੇ ਪਾਕਿਸਤਾਨ ਦੀ ਬੋਲੀ ਬੋਲਦੇ ਨੇ। ਤੇ ਇਹ ਬੜੀ ਸ਼ਰਮਨਾਕ ਗੱਲ ਆ ਸਾਡੇ ਵਾਸਤੇ ਵੀ ਕੀ ਆ ਨਾ ਅਸੀਂ ਇਹਨਾਂ ਦੇ ਉੱਤੇ ਨੱਥ ਨਹੀਂ ਪਾ ਸਕੇ ਅੱਜ ਤੱਕ। ਅਸੀਂ ਕੇਂਦਰ ਸਰਕਾਰ ਤੋਂ, ਮਾਨਯੋਗ ਪ੍ਰਧਾਨ ਮੰਤਰੀ ਜੀ ਤੇ ਮਾਨਯੋਗ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ ਹੁਣ ਸ਼ਰਧਾਲੂ ਅਮਰਨਾਥ ਯਾਤਰਾ ਵਾਸਤੇ ਜਾਂ ਵੈਸ਼ਨੋ ਦੇਵੀ ਯਾਤਰਾ ਜਾਂ ਕਿਸੇ ਵੀ ਧਾਮ ਦੀਆਂ ਯਾਤਰਾ ਵਾਸਤੇ ਜਾਂਦੇ ਆ, ਉਹਨਾਂ ਦੀ ਜਿਹੜੀ ਸੁਰੱਖਿਆ ਯਕੀਨੀ ਬਣਾਈ ਜਾਵੇ। ਇਸੇ ਸ਼ਬਦਾਂ ਦੇ ਨਾਲ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।